ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਸਾਡੇ ਆਫੀਸ਼ੀਅਲ ਪੇਜ ਦੇ ਨਾਲ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਧੀਮਾਨ। ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਅ, ਮਨਾਇਆ ਜਾ ਰਿਹਾ ਤੇ ਸਭ ਤੋਂ ਪਹਿਲਾਂ ਸਾਰੇ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਪੰਜਾਬੀ ਨੂੰ ਚਾਹੁਣ ਵਾਲੇ, ਪੰਜਾਬੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਪੰਜਾਬੀ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹੈ ਤੇ ਅ, ਇਸ ਦਿਨ ਦੀ ਮਹੱਤਤਾ ਬਾਰੇ ਵੀ ਜਾਣਕਾਰੀ ਅ, ਲਵਾਂਗੇ। ਅ, ਤੇ ਅੱਜ ਰਾਜਪੁਰਾ ਦੇ ਵਿੱਚ ਜੋ ਹੈ ਅ, ਮਾਂ ਬੋਲੀ ਦਿਵਸ ਨੂੰ ਲੈ ਕੇ ਪ੍ਰੋਗਰਾਮ ਕੀਤਾ ਜਾ ਰਿਹਾ। ਮੇਰੇ ਨਾਲ ਅ, ਮੌਜੂਦ ਨੇ। ਮੈਡਮ, ਕੀ ਨਾਮ ਹੈ ਜੀ ਆਪਣਾ?
ਸੁਨੀਤਾ।
ਅ, ਸੁਨੀਤਾ ਜੀ, ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਮਨਾਇਆ ਜਾ ਰਿਹਾ ਜੀ, ਕੀ ਸੁਣਾਉਣਾ ਚਾਹੋਗੇ ਜਾਂ ਕੀ ਕਹਿਣਾ ਚਾਹੋਗੇ?
ਮਾਂ ਬੋਲੀ ਦਿਵਸ ਤੇ ਕਵਿਤਾ ਪੜ੍ਹਨਾ ਚਾਹੂੰਗੀ।
ਜੀ।
ਮਾਂ ਬੋਲੀ ਨੂੰ ਭੁੱਲਣ ਵਾਲਾ ਭੁੱਲ ਜਾਂਦਾ ਮਾਂ ਦਾ ਸਨਮਾਨ। ਮਾਂ ਬੋਲੀ ਨੂੰ ਭੁੱਲਣ ਵਾਲਾ ਭੁੱਲ ਜਾਂਦਾ ਮਾਂ ਦਾ ਸਨਮਾਨ। ਇੱਥੇ ਉੱਥੇ ਭਟਕਦਾ ਰਹਿੰਦਾ, ਇੱਥੇ ਉੱਥੇ ਭਟਕਦਾ ਰਹਿੰਦਾ, ਭੁੱਲ ਜਾਂਦਾ ਆਪਣੀ ਪਹਿਚਾਨ। ਮਾਂ ਬੋਲੀ ਨੂੰ ਭੁੱਲਣ ਵਾਲਾ ਭੁੱਲ ਜਾਂਦਾ ਮਾਂ ਦਾ ਸਨਮਾਨ। ਮਾਂ ਬੋਲੀ ਪੰਜਾਬੀ ਹੈ ਗੁਰੂਆਂ ਦੀ ਬੋਲੀ। ਮਾਂ ਬੋਲੀ ਪੰਜਾਬੀ ਹੈ ਗੁਰੂਆਂ ਦੀ ਬੋਲੀ। ਇਹ ਹੈ ਸਾਡੀ ਜਿੰਦ ਤੇ ਜਾਨ। ਇਸ ਨੂੰ ਸਦਾ ਪੜ੍ਹੀਏ ਤੇ ਲਿਖੀਏ, ਇਸ ਤੋਂ ਜਾਈਏ ਸਦਾ ਕੁਰਬਾਨ। ਇਸ ਨੂੰ ਸਦਾ ਪੜ੍ਹੀਏ ਤੇ ਲਿਖੀਏ, ਇਸ ਤੇ ਜਾਈਏ ਸਦਾ ਕੁਰਬਾਨ। ਮਾਂ ਬੋਲੀ ਨੂੰ ਭੁੱਲਣ ਵਾਲਾ ਭੁੱਲ ਜਾਂਦਾ ਮਾਂ ਦਾ ਸਨਮਾਨ। ਧੰਨਵਾਦ।
ਅ, ਸੋ ਬਹੁਤ ਬਹੁਤ ਧੰਨਵਾਦ। ਡਾਕਟਰ ਸਾਹਿਬ ਵੀ ਮੇਰੇ ਨਾਲ ਮੌਜੂਦ ਨੇ, ਡਾਕਟਰ ਸਾਹਿਬ ਨਾਲ ਵੀ ਜਿਹੜੀ ਹੈ ਅ, ਗੱਲਬਾਤ ਕਰਾਂਗੇ ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਨੂੰ ਲੈ ਕੇ। ਸਭ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਤੇ ਕੀ ਕਹਿਣਾ ਚਾਹੋਗੇ?
ਅ, ਮਾਂ ਬੋਲੀ ਜੇ ਭੁੱਲ ਜਾਓਗੇ, ਕੱਖਾਂ ਵਾਂਗੂ ਰੁਲ ਜਾਓਗੇ। ਪੰਜਾਬੀ ਮਾਂ ਬੋਲੀ ਦਿਵਸ ਦੇ ਉੱਤੇ ਮੈਂ ਸਾਰੇ ਹੀ ਪੰਜਾਬੀ ਸਾਹਿਤਿਕ ਦੋਸਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਅੱਜ ਦੇ ਦਿਵਸ ਦੇ ਉੱਤੇ ਇੱਕ ਬੇਨਤੀ ਕਰਦਾ ਕਿ ਤਹੱਈਆ ਕਰੀਏ ਕਿ ਆਪਾਂ ਆਲੇ ਦੁਆਲੇ ਪੰਜਾਬੀ ਦਾ ਪ੍ਰਸਾਰ ਕਰਨ ਵਾਸਤੇ ਆਪਣੇ ਆਲੇ ਦੁਆਲੇ ਸਾਰੇ ਲੋਕਾਂ ਨੂੰ ਆਪਾਂ ਪ੍ਰੇਰਿਤ ਕਰੀਏ ਅਤੇ ਪੰਜਾਬੀ ਮਾਂ ਬੋਲੀ ਵਾਸਤੇ ਆਪਾਂ ਕਾਰਜ ਕਰੀਏ। ਅ, ਪੰਜਾਬੀ ਲਿਖੀਏ, ਪੰਜਾਬੀ ਪੜ੍ਹੀਏ, ਪੰਜਾਬੀ ਬੋਲੀਏ। ਪੰਜਾਬ ਵਾਸੀਓ, ਆਪਾਂ ਨੇ ਹਮੇਸ਼ਾ ਹੀ ਆਪਣੇ ਪੰਜਾਬ ਦੀ ਤਰੱਕੀ ਵਾਸਤੇ, ਆਪਣੇ ਆਪ ਦੀ ਤਰੱਕੀ ਵਾਸਤੇ ਅ, ਆਪਾਂ ਨੂੰ ਪੰਜਾਬੀ ਅ, ਬੋਲਣੀ।
ਅ, ਸੋ ਇੱਕ ਹੋਰ ਮਹਿਮਾਨ ਮੇਰੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅ, ਸਰ, ਕੀ ਨਾਮ ਹੈ ਜੀ ਆਪਣਾ ਤੇ ਕੀ ਸੁਣਾਉਣਾ ਚਾਹੋਗੇ?
ਮੇਰਾ ਨਾਮ ਜੀ ਸੁਰਿੰਦਰ ਸੋਹਣਾ, ਲੋਕ ਸਾਹਿਤ ਸੰਗਮ ਦਾ ਮੈਂ ਜਨਰਲ ਸਕੱਤਰ ਹਾਂ ਰਾਜਪੁਰੇ ਦਾ, ਤੇ ਇਸ ਸੰਬੰਧੀ ਪੰਜ ਚਾਰ ਲਾਈਨਾਂ ਮੈਂ ਆਪ ਨੂੰ ਸੁਣਾ ਰਿਹਾ, ਸ਼ਾਇਦ ਆਪ ਦੇ ਦਿਲ ਨੂੰ ਟੁੰਬਣ, ਇੱਕ ਹਲੂਣੇ ਦੇ ਤੌਰ ਤੇ।
ਮਾਝੇ ਦੇ ਮਝੈਲਿਓ, ਮਲਵਈਓ ਤੇ ਦੁਆਬੀਓ, ਮਾਝੇ ਦੇ ਮਝੈਲਿਓ, ਮਲਵਈਓ ਤੇ ਦੁਆਬੀਓ, ਰੱਜਵਾਂ ਮਾਣ ਦਿਓ ਪੰਜਾਬੀ ਨੂੰ ਪੰਜਾਬੀਓ। ਕਵੀਓ, ਕਵੀਸ਼ਰੋ, ਮਰਾਸੀਓ, ਰਬਾਬੀਓ, ਰੱਜਵਾਂ ਮਾਣ ਦਿਓ ਪੰਜਾਬੀ ਨੂੰ ਪੰਜਾਬੀਓ। ਦਰਾਣੀਓ, ਜਠਾਣੀਓ, ਨਣਦੋ ਤੇ ਭਾਬੀਓ, ਰੱਜਵਾਂ ਮਾਣ ਦਿਓ ਪੰਜਾਬੀ ਨੂੰ ਪੰਜਾਬੀਓ। ਮਾਝੇ ਦੇ ਮਝੈਲਿਓ, ਮਲਵਈ ਤੇ ਦੁਆਬੀਓ, ਰੱਜਵਾਂ ਮਾਣ ਦਿਓ ਪੰਜਾਬੀ ਨੂੰ ਪੰਜਾਬੀਓ, ਰੱਜਵਾਂ ਮਾਣ ਦਿਓ ਪੰਜਾਬੀ ਨੂੰ।
ਸੋ ਅੰਤਰਰਾਸ਼ਟਰੀ ਜਿਹੜੀ ਹੈ ਅ, ਗੱਲਬਾਤ ਕੀਤੀ ਗਈ ਹੈ ਤੇ ਮੇਰੇ ਨਾਲ ਹੋਰ ਵੀ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਅ, ਤੇ ਕੀ ਸੁਣਾਉਣਾ ਚਾਹੋਗੇ ਜੀ?
ਮੈਂ ਬਲਦੇਵ ਸਿੰਘ ਖੁਰਾਣਾ, ਲੋਕ ਸਾਹਿਤ ਸੰਗਮ ਦਾ ਮੈਂਬਰ ਹਾਂ ਔਰ ਮੈਂ ਪੰਜਾਬੀ ਬੋਲੀ ਦਿਵਸ 'ਤੇ ਕਵਿਤਾ ਦੇ ਕੋਈ ਚਾਰ ਅੱਖਰ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ। ਰਾਤੀ ਮੈਨੂੰ ਇੱਕ ਸੁਪਨਾ ਆਇਆ, ਕਿਸੇ ਨੇ ਹੋਕਾ ਮਾਰ ਬੁਲਾਇਆ। ਰਾਤੀ ਮੈਨੂੰ ਸੁਪਨਾ ਆਇਆ, ਕਿਸੇ ਨੇ ਹੋਕਾ ਮਾਰ ਬੁਲਾਇਆ। ਡੁੱਬਦੇ ਅੱਖਰ ਪੈਂਤੀ ਵੇਖੇ, ਡੁੱਬਦੇ ਅੱਖਰ ਪੈਂਤੀ ਵੇਖੇ, ਜਿਨ੍ਹਾਂ ਨੇ ਆਪਣਾ ਦਰਦ ਸੁਣਾਇਆ। ਰਾਤੀ ਮੈਨੂੰ ਇੱਕ ਸੁਪਨਾ ਆਇਆ, ਰਾਤੀ ਮੈਨੂੰ ਇੱਕ ਸੁਪਨਾ ਆਇਆ। ਕਿਉਂ ਭੁੱਲ ਗਏ ਨੇ ਮੈਨੂੰ ਮੇਰੇ, ਕੀ ਮੈਂ ਅਜਿਹਾ ਜ਼ੁਲਮ ਕਮਾਇਆ। ਉਹ ਵੀ ਰੋਵੇ ਮੈਂ ਵੀ ਰੋਵਾਂ, ਹੰਝੂਆਂ ਨੇ ਸੈਲਾਬ ਵਿਖਾ, ਹੰਝੂਆਂ ਨੇ ਸੈਲਾਬ ਵਹਾਇਆ। ਡੁੱਬਦੇ ਅੱਖਰ ਪੈਂਤੀ ਵੇਖੇ, ਜਿਨ੍ਹਾਂ ਨੇ ਆਪਣਾ ਦਰਦ ਸੁਣਾਇਆ। ਫੜ ਕੇ ਫਿਰ ਗੁਰਮੁਖੀ ਦਾ ਪੱਲਾ, ਪੈਂਤੀ ਅੱਖਰਾਂ ਨੂੰ ਗਲ ਨਾਲ ਲਾਇਆ। ਮਾਂ ਬੋਲੀ ਨੇ ਵਿੱਚ ਬਿਠਾ ਕੇ ਅੱਖਰਕਾਰੀ ਦਾ ਹੁਨਰ ਸਿਖਾਇਆ। ਅੱਖਰ ਨੱਚਣ ਗਾਉਣ ਲੱਗ ਪਏ, ਅੱਖਰ ਨੱਚਣ ਗਾਉਣ ਲੱਗ ਪਏ, ਮੋਤੀਆਂ ਵਾਂਗ ਜਦ ਖੂਬ ਸਜਾਇਆ। ਛੱਡੀ ਨਾ ਕਦੇ ਸਾਥ ਤੂੰ ਮੇਰਾ, ਜੇ ਤੂੰ ਪੰਜਾਬੀ ਪੰਜਾਬ ਦਾ ਜਾਇਆ। ਰਾਤੀ ਮੈਨੂੰ ਇੱਕ ਸੁਪਨਾ ਆਇਆ, ਕਿਸੇ ਨੇ ਹੋਕਾ ਮਾਰ ਬੁਲਾਇਆ। ਡੁੱਬਦੇ ਅੱਖਰ ਪੈਂਤੀ ਵੇਖੇ, ਜਿਨ੍ਹਾਂ ਨੇ ਆਪਣਾ ਦਰਦ ਸੁਣਾਇਆ। ਰਾਤੀ ਮੈਨੂੰ ਇੱਕ ਸੁਪਨਾ ਆਇਆ, ਰਾਤੀ ਮੈਨੂੰ ਇੱਕ ਸੁਪਨਾ ਆਇਆ। ਬਹੁਤ ਬਹੁਤ ਧੰਨਵਾਦ ਜੀ।
ਸੋ ਬਹੁਤ ਬਹੁਤ ਧੰਨਵਾਦ। ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਪੰਜਾਬੀ ਨੂੰ ਲੈ ਕੇ ਜੋ ਉਪਰਾਲਾ ਅ, ਡਾਕਟਰ ਗੁਰਵਿੰਦਰ ਅਮਨ ਤੇ ਉਹਨਾਂ ਦੀ ਟੀਮ ਦੇ ਵੱਲੋਂ ਕੀਤਾ ਗਿਆ ਹੈ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਅ, ਸਾਰੇ ਪੰਜਾਬੀਆਂ ਨੂੰ ਅਪੀਲ ਕਰਾਂਗਾ ਕਿ ਇੱਕ ਦਿਨ ਜਿਹੜਾ ਘੱਟੋ ਘੱਟ ਪੰਜਾਬੀ ਮਾਂ ਬੋਲੀ ਦਿਵਸ ਅ, ਜਾਂ ਫਿਰ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜ਼ਰੂਰ ਕੱਢਿਆ ਕਰੋ ਤੇ ਇੱਕ ਵੱਡੇ ਪ੍ਰੋਗਰਾਮ ਜਿਹਦੇ ਨਾਲ ਅ, ਜਿਹੜੇ ਹੈ ਆਪਣੇ ਬੱਚਿਆਂ ਨੂੰ ਕੁਛ ਨਾ ਕੁਛ ਜਿਹੜੀ ਹੈ ਪੰਜਾਬੀ ਮਾਂ ਬੋਲੀ ਪ੍ਰਤੀ ਜਿਹੜੀ ਹੈ ਅ, ਜਾਗਰੂਕਤਾ ਹੋਵੇਗਾ ਜਾਂ ਫਿਰ ਉਤਸ਼ਾਹਿਤ ਮਿਲਦਾ ਹੈ, ਤਾਂ ਅ, ਕੁਛ ਨਾ ਕੁਛ ਜਿਹੜੇ ਅਜਿਹੇ ਪ੍ਰੋਗਰਾਮ ਜੋ ਹੈ ਕੀਤੇ ਜਾਣ, ਤਾਂ ਜੋ ਆਪਣੇ ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਦੇ ਲਈ ਜਿਹੜੀ ਹੈ ਕੁਛ ਮਾਣ ਮਹਿਸੂਸ ਵਾਲਾ ਦਿਨ ਇਹ ਪੰਜਾਬੀ ਮਾਂ ਬੋਲੀ ਦਿਵਸ, ਜਿਵੇਂ ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਅਸੀਂ ਮਨਾ ਰਹੇ ਹਾਂ। ਕੈਮਰਾ ਪਰਸਨ ਲਲਿਤ ਕੁਮਾਰ ਦੇ ਨਾਲ ਗੁਰਪ੍ਰੀਤ ਧੀਮਾਨ, rajpura.